ਤਾਂ ਪਖੰਡੀ ਬਾਬਿਆਂ ਤੋਂ ਹੁਣ ਸਾਵਧਾਨ ਹੋ ਜਾਓ। ਪਹਿਲਾਂ ਤਾਂ ਇਹ ਘਰ 'ਚ ਦਾਖਲ ਹੁੰਦੇ ਨੇ, ਫਿਰ ਲੁੱਟ-ਪੁੱਟ ਕੇ ਸਾਰਾ ਸਮਾਨ ਲੈ ਜਾਂਦੇ ਨੇ। ਜੀ ਹਾਂ, ਸਾਰਾ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਬਿਲਕੁਲ ਅਸੀਂ ਸਾਰੇ ਘਰਾਂ ਦੇ ਵਿੱਚ ਇਹ ਚੀਜ਼ ਅਕਸਰ ਦੇਖਦੇ ਹਾਂ ਕਿ ਦੁਪਹਿਰ ਦੇ ਵੇਲੇ ਪਖੰਡੀ ਜਿਹੜੇ ਸਾਧੂ ਆਉਂਦੇ ਨੇ, ਜੀ ਹਾਂ, ਜਿਨ੍ਹਾਂ ਨੇ ਸਿਰਫ ਭੇਸ ਪਾਇਆ ਹੁੰਦਾ ਹੈ ਪਰ ਦਰਅਸਲ ਵਿੱਚੋਂ ਚੋਰ ਹੁੰਦੇ ਨੇ। ਤਾਂ ਬਿਲਕੁਲ ਅਜਿਹੀ ਘਟਨਾ ਸਾਹਮਣੇ ਆਈ ਹੈ ਜਦੋਂ ਕਿਸੇ ਘਰ ਦੇ ਵਿੱਚ ਪਹਿਲਾਂ ਤਾਂ ਇਹ ਪਖੰਡੀ ਬਾਬੇ ਨੇ ਜਿਹੜੇ ਦਾਖਲ ਹੁੰਦੇ ਨੇ, ਪਰ ਉਸ ਤੋਂ ਬਾਅਦ ਸਾਰਾ ਸਮਾਨ ਚੱਕ ਕੇ ਰਫੂ ਚੱਕਰ ਹੋਣ ਲੱਗ ਜਾਂਦੇ ਨੇ। ਜੀ ਹਾਂ, ਆਪਣੇ ਬੈਗ ਦੇ ਵਿੱਚ ਜ਼ਰੂਰੀ ਸਮਾਨ ਚੱਕ ਕੇ ਜਦੋਂ ਹੀ ਫਰਾਰ ਹੋਣ ਲੱਗਦੇ ਨੇ ਤਾਂ ਘਰ ਦੀ ਮਹਿਲਾ ਦੇ ਵੱਲੋਂ ਰੌਲਾ ਪਾ ਦਿੱਤਾ ਜਾਂਦਾ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ, ਦੇਖੋ ਕਿਸ ਤਰੀਕੇ ਦੇ ਨਾਲ ਮੌਕੇ ਤੇ ਹੀ ਇਹਨਾਂ ਦੀ ਵੀਡੀਓ ਬਣਾ ਲਈ ਜਾਂਦੀ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਜਾਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਾਧੂ ਨੇ ਜਿਹੜੇ ਪਹਿਲਾਂ ਤਾਂ ਭੱਜਦੇ ਨਜ਼ਰ ਆਉਂਦੇ ਨੇ, ਫਿਰ ਅਚਾਨਕ ਅਜਿਹਾ ਰੂਪ ਧਾਰਨ ਕਰ ਲੈਂਦੇ ਨੇ ਕਿ ਇਹਨਾਂ ਨੂੰ ਆਪਣੇ ਕੱਪੜਿਆਂ ਦਾ ਵੀ ਧਿਆਨ ਨਹੀਂ ਰਹਿੰਦਾ। ਜੀ ਹਾਂ, ਜਿਵੇਂ ਇੱਕ ਚੋਰ ਭੱਜਦਾ ਹੈ ਚੋਰੀ ਕਰਕੇ, ਉਸੇ ਤਰੀਕੇ ਦੇ ਨਾਲ ਇਹ ਸਾਧੂ ਨੇ ਜਿਹੜੇ ਪਖੰਡੀ ਬਾਬੇ ਨੇ ਭੱਜਦੇ ਨਜ਼ਰ ਆ ਰਹੇ ਨੇ। ਤਾਂ ਮੌਕੇ ਤੇ ਮਹਿਲਾ ਦੇ ਵੱਲੋਂ ਜਿਹੜੀ ਵੀਡੀਓ ਬਣਾ ਲਈ ਜਾਂਦੀ ਹੈ ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਜਾਂਦੀ ਹੈ ਤਾਂ ਕਿ ਅਸੀਂ ਸਾਰੇ ਵੀ ਇਹੋ ਜਿਹੇ ਪਖੰਡੀ ਬਾਬਿਆਂ ਤੋਂ, ਜਿਨ੍ਹਾਂ ਨੇ ਸਾਧੂਆਂ ਦਾ ਭੇਸ ਪਾਇਆ ਹੁੰਦਾ, ਉਹਨਾਂ ਤੋਂ ਅਸੀਂ ਸਾਵਧਾਨ ਹੋ ਜਾਈਏ। ਤਾਂ ਬਿਲਕੁਲ ਇਸੇ ਵੀਡੀਓ ਦੇ ਜ਼ਰੀਏ ਅਸੀਂ ਤੁਹਾਨੂੰ ਇਹ ਜ਼ਰੂਰ ਦੱਸਣਾ ਚਾਹਾਂਗੇ ਕਿ ਜੇਕਰ ਤੁਹਾਡੇ ਵੀ ਘਰ ਕੋਈ ਇਸ ਤਰੀਕੇ ਦੇ ਸਾਧੂ ਆਉਂਦੇ ਨੇ ਤਾਂ ਉਹਨਾਂ ਨੂੰ ਘਰ ਦੇ ਵਿੱਚ ਦਾਖਲ ਨਾ ਹੋਣ ਦਿਓ। ਜੀ ਹਾਂ, ਅਗਰ ਤੁਸੀਂ ਉਹਨਾਂ ਨੂੰ ਦਾਨ ਪੁੰਨ ਦੇਣਾ ਹੈ ਤਾਂ ਉਹਨਾਂ ਨੂੰ ਗੇਟ ਦੇ ਬਾਹਰ ਹੀ ਖੜ ਕੇ ਦੇ ਦਿਵੋ।
ਤਾਂ ਇਸ ਸੰਬੰਧੀ ਤੁਹਾਡੀ ਕੀ ਹੈ ਰਾਏ, ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ।